ਨਾਲ ਹੁਣ ਜਿਹੜੀਆਂ ਜਥੇਬੰਦੀਆਂ ਸਾਡੇ ਨਾਲ ਨਹੀਂ ਆਈਆਂ, ਜਾਂ ਤਾਂ ਫਿਰ ਹੁਣ ਹੁਣ ਆ ਜਾਣ ਉਹ, ਅੱਜ ਕੱਲ੍ਹ 'ਚ ਟਾਈਮ ਆਗਾ ਹੁਣ। ਕਿਉਂ ਡੱਲੇਵਾਲ ਸਾਹਿਬ ਦੀ ਵੀ ਹਾਲਤ ਬਹੁਤ ਖਰਾਬ ਹੋ ਚੁੱਕੀ ਹੈਗੀ। ਸਾਨੂੰ ਵੀ ਇਸ ਗੱਲ ਦਾ ਗਿਲਾ ਗੁੱਸਾ ਸੀ, ਨੌਂ ਮਹੀਨੇ ਹੋ ਗਏ ਜੀ ਇੱਥੇ ਰੁਲਦਿਆਂ ਨੂੰ, ਦਸ ਮਹੀਨੇ ਹੋ ਗਏ ਮੰਨ ਕੇ ਚੱਲੋ। ਜੇ ਤਾਂ ਹੁਣ ਆਉਂਦੇ ਨੇ ਆ ਜਾਣ ਇੱਕ ਦੋ ਦਿਨਾਂ 'ਚ, ਮੰਨ ਕੇ ਚੱਲੋ ਵੀ ਅੱਜ ਹਾਲਤ ਵੀ ਖਰਾਬ ਆ ਡੱਲੇਵਾਲ ਸਾਹਿਬ ਦੀ। ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਰਿਹਾ ਹੈਗਾ, ਉੱਨੀ ਇੱਕੀ ਗੱਲ ਹੋ ਰਹੀ ਹੈਗੀ, ਉਹਦੇ ਭੋਗ ਤੇ ਆਉਣਗੇ ਇਹ, ਮਾਈਕ ਫੜਨਗੇ। ਅਸੀਂ ਮਾਈਕ ਨਹੀਂ ਮੈਂ ਇਹਨਾਂ ਨੂੰ ਫੜਨ ਦੇਣਾ, ਇਹਨਾਂ ਤੇ ਮੈਂ ਸਟੇਜ ਤੋਂ ਝੁੱਗਾ ਫੜ ਕੇ। ਪਰ
ਤੁਸੀਂ ਤੁਸੀਂ ਅਕਸਰ ਅੰਦੋਲਨ ਦੇ ਬਾਰੇ, ਅੰਦੋਲਨ ਦੇ ਵਿੱਚ ਜਿਹੜੇ ਲੀਡਰ ਨੇ ਵਿਚਰੇ ਨੇ, ਉਹਨਾਂ ਦੇ ਗੀਤ ਲਿਖਦੇ ਹੋ। ਹੁਣ ਕੋਈ ਗੀਤ ਲਿਖਿਆ ਕਿਸੇ ਲੀਡਰ ਤੇ?
ਲਿਖਿਆ ਹੈ ਮੇਰਾ ਗੀਤ, ਹਾਂਜੀ ਲਿਖਿਆ ਹੈ ਮੇਰਾ ਗੀਤ, ਮੇਰਾ ਗੀਤ ਲਿਖਿਆ ਆਇਆ, ਉਹ ਗੀਤ ਲਿਖਿਆ ਆਇਆ। ਜਦੋਂ ਇਹ ਟਰੈਲੀਆਂ ਲੈ ਕੇ ਜਾਂਦੇ ਤੇ ਦਿੱਲੀ ਨੂੰ ਛੇ ਛੇ ਮਹੀਨਿਆਂ ਦਾ ਰਾਸ਼ਨ ਕਰਕੇ ਇਕੱਠਾ, ਹੁਣ ਮੋਕ ਕਿਉਂ ਮਾਰਦੇ ਨੇ ਫਿਰ ਪਿੱਛੇ ਨੂੰ ਆਉਣਗਾ ਸਾਡੇ ਨਾਲ, ਫਿਰ ਇਹਨਾਂ ਦੇ ਛਿੱਤਰ ਲਾਵਾਂਗੇ ਅਸੀਂ। ਫਿਰ ਕੋਈ ਲੋੜ ਨਹੀਂ ਹੈਗੀ ਆਉਣ ਦੀ। ਆਉਣ ਤਾਂ ਹੁਣ ਸਾਡੇ ਨਾਲ, ਹੁਣ ਮੌਕਾ ਹੁਣ ਸਾਡੇ ਨਾਲ ਆਉਣ ਇਹ ਜਥੇਬੰਦੀਆਂ ਸਾਡੇ ਨਾਲ ਜਾਣ ਬਾਰਡਰ ਜਾਵਾਂਗੇ, ਜਾਂ ਜਾਊ ਆਪਣਾ ਜਥਾ ਜੀ, ਕੋਈ ਚੱਕਰ ਨਹੀਂ। ਕੁਛ ਮਰਜ਼ੀ ਕਰਨ, ਭਾਵੇਂ ਗੋਲੀਆਂ ਮਾਰਨ, ਗੋਲੇ ਮਾਰਨ, ਅਸੀਂ ਤਾਂ ਜਾਣ ਕੇ ਜਾਊਗੀ ਜਾਊ ਆਪਣਾ ਜਥਾ। ਅਸੀਂ ਮਰਨ ਨੂੰ ਤਿਆਰ ਹਾਂ ਜੀ, ਮਰਨ ਜੀ ਬੜੇ ਤਾਂ ਹੀ ਨਾ ਉਹ ਰੱਖਿਆ ਨਾ। ਛੇ ਛੇ ਮਹੀਨਿਆਂ ਦਾ ਰਾਸ਼ਨ ਹੋਏ ਕਰਕੇ ਤੁਰ ਪਏ ਟਰੈਲੀਆਂ ਨੂੰ ਦਿੱਲੀ ਵੱਲ ਭਰ ਕੇ। ਛੇ ਛੇ ਮਹੀਨਿਆਂ ਦਾ ਰਾਸ਼ਨ ਹੋਏ ਕਰਕੇ ਤੁਰ ਪਏ ਟਰੈਲੀਆਂ ਨੂੰ ਦਿੱਲੀ ਵੱਲ। ਹਾਂ, ਜਿਹੜੇ ਨਹੀਂ ਆਉਣਗੇ, ਜੇ ਭੋਗ ਤੇ ਆ ਗਏ ਉਹ ਸਭ ਸੋਚ ਕੇ ਆਉਣ, ਇੰਨਾ ਧਿਆਨ ਰੱਖ ਲੈਣ, ਮੈਂ ਇਕੱਲਾ ਹੀ ਵਾਧੂ ਆਂਗਾ, ਮੈਂ ਕੱਪੜੇ ਪਾੜੂੰਗਾ ਉਹਨਾਂ ਦੇ, ਸਟੇਜ ਤੋਂ ਥੱਲੇ ਲਾਉਂਗਾ।
ਇੱਕ ਗੱਲ ਜ਼ਰੂਰ, ਤੇਰਾਂ ਫਰਵਰੀ ਤੋਂ ਸ਼ੰਭੂ ਬਾਰਡਰ ਦੇ ਉੱਤੇ ਕਿਸਾਨੀ ਮੋਰਚਾ ਲੱਗਿਆ ਹੋਇਆ। ਇਸ ਮੋਰਚੇ ਦੇ ਵਿੱਚ ਵੱਖ-ਵੱਖ ਚਿਹਰੇ ਦੇਖਣ ਨੂੰ ਮਿਲ ਰਹੇ ਨੇ, ਵੱਖ-ਵੱਖ ਇਸ ਅੰਦੋਲਨ ਦੇ ਰੰਗ ਦੇਖਣ ਨੂੰ ਮਿਲ ਰਹੇ ਨੇ। ਅੱਜ ਜੋ ਤੁਸੀਂ ਦੇਖ ਰਹੇ ਹੋ, ਮੇਰੇ ਨਾਲ ਮਲਕੀਤ ਸਿੰਘ ਜੀ ਖੜੇ ਨੇ, ਮਲਕੀਤ ਸਿੱਧੂ ਖੜੇ ਨੇ, ਤਾਂ ਅੰਦੋਲਨ ਦੇ ਵਿੱਚ ਪਹਿਲੇ ਦਿਨ ਤੋਂ ਹੀ ਨਜ਼ਰ ਆਉਂਦੇ ਨੇ। ਪਹਿਲੇ ਦਿਨ ਤੋਂ ਅੰਦੋਲਨ ਦੇ ਵਿੱਚ ਡਟੇ ਹੋਏ ਹੋ। ਅੰਦੋਲਨ ਦੇ ਵਿੱਚ ਬਹੁਤ ਕੁਝ ਹੋਇਆ।
ਹਾਂਜੀ ਹਾਂਜੀ
ਪਹਿਲਾਂ ਸਭ ਤੋਂ ਪਹਿਲਾਂ ਇਹ ਜਾਣਾਂਗੇ ਕਿਸ ਤਰੀਕੇ ਨਾਲ ਦੇਖ ਰਹੇ ਹੋ ਜੋ ਹਾਲਾਤ ਅੱਜ ਇੱਥੇ ਹੋਏ ਨੇ, ਸੜਕਾਂ ਦੇ ਉੱਤੇ ਅੰਨਦਾਤਾ ਰੁਲਦ ਰਿਹਾ, ਮਜਬੂਰ ਹੋਇਆ।
ਹਾਂਜੀ ਹਾਂਜੀ ਕੱਲ੍ਹ ਨੂੰ ਫੇਰ ਆਪਣਾ ਮਰਜ਼ੀ ਬੜਾ ਤਿਆਰ ਆ ਜੀ, ਜਥਾ ਅਸੀਂ ਨੇ ਤਿਆਰ ਕੀਤਾ ਗਾ, ਪੂਰੇ ਡਟੇ ਹੋਏ ਆਂਗੇ। ਦੇਖੋ ਮੈਂ ਇੱਕ ਗੱਲ ਕਹਿਣਾ ਦਾਅਵੇ ਨਾਲ, ਹੁਣ ਜਿਹੜੀਆਂ ਜਥੇਬੰਦੀਆਂ ਸਾਡੇ ਨਾਲ ਨਹੀਂ ਆਈਆਂ, ਜਾਂ ਤਾਂ ਫਿਰ ਹੁਣ ਹੁਣ ਆ ਜਾਣ ਉਹ, ਅੱਜ ਕੱਲ੍ਹ 'ਚ ਟਾਈਮ ਆਗਾ ਹੁਣ। ਕਿਉਂ ਡੱਲੇਵਾਲ ਸਾਹਿਬ ਦੀ ਵੀ ਹਾਲਤ ਬਹੁਤ ਖਰਾਬ ਹੋ ਚੁੱਕੀ ਹੈਗੀ। ਸਾਨੂੰ ਵੀ ਇਸ ਗੱਲ ਦਾ ਗਿਲਾ ਗੁੱਸਾ ਸੀ, ਨੌਂ ਮਹੀਨੇ ਹੋ ਗਏ ਜੀ ਇੱਥੇ ਰੁਲਦਿਆਂ ਨੂੰ, ਦਸ ਮਹੀਨੇ ਹੋ ਗਏ ਮੰਨ ਕੇ ਚੱਲੋ। ਜੇ ਤਾਂ ਹੁਣ ਆਉਂਦੇ ਨੇ ਆ ਜਾਣ ਇੱਕ ਦੋ ਦਿਨਾਂ 'ਚ, ਮੰਨ ਕੇ ਚੱਲੋ ਵੀ ਅੱਜ ਹਾਲਤ ਵੀ ਖਰਾਬ ਆ ਡੱਲੇਵਾਲ ਸਾਹਿਬ ਦੀ। ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਰਿਹਾ ਹੈਗਾ, ਉੱਨੀ ਇੱਕੀ ਗੱਲ ਹੋ ਰਹੀ ਹੈਗੀ, ਉਹਦੇ ਭੋਗ ਤੇ ਆਉਣਗੇ ਇਹ, ਮਾਈਕ ਫੜਨਗੇ। ਅਸੀਂ ਮਾਈਕ ਨਹੀਂ ਮੈਂ ਇਹਨਾਂ ਨੂੰ ਫੜਨ ਦੇਣਾ, ਇਹਨਾਂ ਤੇ ਮੈਂ ਸਟੇਜ ਤੋਂ ਝੁੱਗਾ ਫੜ ਕੇ ਖਿੱਚਾਂਗੇ ਅਸੀਂ ਇਹਨਾਂ ਦਾ, ਇਹਨਾਂ ਦੇ ਛਿੱਤਰ ਲਾਵਾਂਗੇ ਅਸੀਂ। ਫਿਰ ਕੋਈ ਲੋੜ ਨਹੀਂ ਹੈਗੀ ਆਉਣ ਦੀ। ਆਉਣ ਤਾਂ ਹੁਣ ਸਾਡੇ ਨਾਲ, ਹੁਣ ਮੌਕਾ ਹੁਣ ਸਾਡੇ ਨਾਲ ਆਉਣ ਇਹ ਜਥੇਬੰਦੀਆਂ ਸਾਡੇ ਨਾਲ ਜਾਣ ਬਾਰਡਰ ਜਾਣ। ਕੱਲ੍ਹ ਨੂੰ ਅਸੀਂ ਨੇ ਮਰਨਜੀਤ ਬੜਾ ਜਥਾ ਫੇਰ ਤਿਆਰ ਕੀਤਾ, ਚੌਦਾਂ ਨੂੰ ਅਸੀਂ ਜਾਵਾਂਗੇ, ਤਲੀ ਦੇ ਉੱਤੇ ਸਾਡੀ ਧਰੀ ਹੋਈ ਆ। ਪਰ ਮੇਰਾ ਰੋਸਾ ਉਹ ਜਥੇਬੰਦੀਆਂ ਦੇ ਜਿਹੜੀਆਂ ਅੱਜ ਸਾਡੇ ਨਾਲ ਨਹੀਂ ਤੁਰਦੀਆਂ ਹੈਗੀਆਂ। ਹਾਂਜੀ, ਉਹਨਾਂ
ਪਰ ਪਹਿਲਾਂ ਪਹਿਲਾਂ ਜਿਹੜੇ ਮਰਜੀਬੜੇ ਦਾ ਜੱਥਾ ਗਿਆ ਸੀ, ਉਹ ਅੱਗੇ ਜਾਣ 'ਚ ਸਫਲ ਨਹੀਂ ਹੋਇਆ। ਕਿਸ ਤਰੀਕੇ ਨਾਲ ਹੰਝੂ ਗੈਸ ਦੇ ਗੋਲੇ ਮਾਰੇ ਗਏ, ਤਸ਼ੱਦਦ ਕੀਤਾ ਗਿਆ। ਕੱਲ੍ਹ ਨੂੰ ਫੇਰ ਇਹ ਹਾਲਾਤ ਦੇਖੇ ਜਾ ਸਕਦੇ ਨੇ।
ਉਹ ਕੱਲ੍ਹ ਨੂੰ ਕੋਈ ਚੱਕਰ ਨਹੀਂ ਜੀ, ਕੱਲ੍ਹ ਨੂੰ ਫੇਰ ਸਾਡਾ ਤਿਆਰ ਬਰ ਤਿਆਰ ਕੀਤਾ ਹੋਇਆ ਜੇ ਜਥਾ ਜੇ ਉਹ ਕਰਨਗੇ ਜੀ, ਕੋਈ ਗੱਲ ਨਹੀਂ, ਫੇਰ ਅਸੀਂ ਜਾਵਾਂਗੇ, ਜਾਂ ਜਾਊ ਆਪਣਾ ਜਥਾ ਜੀ, ਕੋਈ ਚੱਕਰ ਨਹੀਂ। ਕੁਛ ਮਰਜ਼ੀ ਕਰਨ, ਭਾਵੇਂ ਗੋਲੀਆਂ ਮਾਰਨ, ਗੋਲੇ ਮਾਰਨ, ਅਸੀਂ ਤਾਂ ਜਾਣ ਜਾਊਗੀ ਜਾਊਗਾ ਆਪਣਾ ਜਥਾ। ਅਸੀਂ ਮਰਨ ਨੂੰ ਤਿਆਰ ਹਾਂ ਜੀ, ਮਰਨ ਜੀ ਬੜੇ ਤਾਂ ਹੀ ਨਾ ਉਹ ਰੱਖਿਆ ਨਾ।
ਬਿਲਕੁਲ।
ਪਰ
ਤੁਸੀਂ ਤੁਸੀਂ ਅਕਸਰ ਅੰਦੋਲਨ ਦੇ ਬਾਰੇ, ਅੰਦੋਲਨ ਦੇ ਵਿੱਚ ਜਿਹੜੇ ਲੀਡਰ ਨੇ ਵਿਚਰੇ ਨੇ, ਉਹਨਾਂ ਤੇ ਗੀਤ ਲਿਖਦੇ ਹੋ। ਹੁਣ ਕੋਈ ਗੀਤ ਲਿਖਿਆ ਕਿਸੇ ਲੀਡਰ ਤੇ?
ਲਿਖਿਆ ਹੈ ਮੇਰਾ ਗੀਤ, ਹਾਂਜੀ ਲਿਖਿਆ ਹੈ ਮੇਰਾ ਗੀਤ, ਮੇਰਾ ਗੀਤ ਲਿਖਿਆ ਆਇਆ, ਉਹ ਗੀਤ ਲਿਖਿਆ ਆਇਆ। ਜਦੋਂ ਇਹ ਟਰੈਲੀਆਂ ਲੈ ਕੇ ਜਾਂਦੇ ਤੇ ਦਿੱਲੀ ਨੂੰ ਛੇ ਛੇ ਮਹੀਨਿਆਂ ਦਾ ਰਾਸ਼ਨ ਕਰਕੇ ਇਕੱਠਾ, ਹੁਣ ਮੋਕ ਕਿਉਂ ਮਾਰਦੇ ਨੇ ਫਿਰ ਪਿੱਛੇ ਨੂੰ ਆਉਣਗਾ ਸਾਡੇ ਨਾਲ? ਫਿਰ ਸਾਡੀ ਤਾਂ ਤਲੀ ਤੇ ਧਰੀ ਹੋਈ ਆ, ਫਿਰ ਆਉਂਦੇ ਕਿਉਂ ਨਹੀਂ ਹੈਗੇ ਹੁਣ ਪਿੱਛੋਂ? ਇਹ ਫਿਰ ਭੋਗ ਤੇ ਭੋਗ ਤੇ ਆਉਣਗੇ ਜੀ, ਉੱਥੇ ਫਿਰ ਮਾਈਕ ਫੜਨ ਦੀ ਕੋਸ਼ਿਸ਼ ਕਰਨਗੇ, ਬੋਲਣਗੇ, ਅਸੀਂ ਬੋਲਣ ਬੋਲਣ ਨਹੀਂ ਦੇਣਾ ਤੇ ਜੁੱਤੀਆਂ ਲਾਵਾਂਗੇ ਅਸੀਂ। ਜਿਵੇਂ ਸੁਖਬੀਰ ਬਾਦਲ ਤੇ ਜੁੱਤੀ ਲਾਈ ਤੇ ਨਾ ਸਿਰ ਚ ਲਾਉਂਗਾ ਮੈਂ ਉਹਨਾਂ ਦੇ ਜੁੱਤੀਆਂ। ਸਾਨੂੰ ਇਸ ਗੱਲ ਦਾ ਗੁੱਸਾ ਹੈਗਾ ਜਾਂ ਆਉਣਾ ਤਾਂ ਸਾਡੇ ਨਾਲ।
ਗੀਤ ਕਿਹੜਾ ਲਿਖਿਆ?
ਗੀਤ ਲਿਖਿਆ, ਛੇ ਛੇ ਮਹੀਨਿਆਂ ਦਾ ਰਾਸ਼ਨ ਕਰਕੇ ਤੁਰ ਪਏ ਟਰੈਲੀਆਂ ਨੂੰ ਦਿੱਲੀ ਵੱਲ ਭਰ ਕੇ, ਛੇ ਛੇ ਮਹੀਨਿਆਂ ਦਾ ਰਾਸ਼ਨ ਹੋਏ ਕਰਕੇ ਤੁਰ ਪਏ ਟਰੈਲੀਆਂ ਨੂੰ ਦਿੱਲੀ ਵੱਲ ਭਰ ਕੇ, ਛੇ ਛੇ ਮਹੀਨਿਆਂ ਦਾ ਰਾਸ਼ਨ ਹੋਏ ਕਰਕੇ ਤੁਰ ਪਏ ਟਰੈਲੀਆਂ ਨੂੰ ਦਿੱਲੀ ਵੱਲ ਭਰ ਕੇ। ਮਾਰ ਦਿਓ ਮੋਕ ਹੁਣ ਕਾਹਤੋਂ ਪਿੱਛੇ ਨੂੰ, ਮਾਰ ਦਿਓ ਮੋਕ ਹੁਣ ਕਾਹਤੋਂ ਪਿੱਛੇ ਨੂੰ। ਉਹ ਡੱਲੇਵਾਲ ਸਾਹਿਬ ਬਾਰਡਰਾਂ ਤੇ ਗੱਜਣਾ, ਉਹ ਡੱਲੇਵਾਲ ਸਾਹਿਬ ਬਾਰਡਰਾਂ ਤੇ ਗੱਜਣਾ, ਸਾਰਿਆਂ ਨੂੰ ਇਕੱਠੇ ਹੋ ਕੇ ਪਊਗਾ ਲੜਨਾ, ਇਹ ਬੇਤਾਲਾ ਢੋਲ ਜਾਣੀ ਵੱਜਣਾ। ਉਹ ਸਾਰਿਆਂ ਨੂੰ ਇਕੱਠੇ ਹੋ ਕੇ ਪੈਣਾ ਲੜਨਾ, ਇਹ ਬੇਤਾਲਾ ਢੋਲ ਜਾਣੀ ਵੱਜਣਾ। ਉਹ ਟੁੱਟ ਕੇ ਜਮਾਨ ਸਾਡੇ ਬਾਰਡਰਾਂ ਨੂੰ ਪੈ ਗਏ, ਬੰਨ ਕੇ ਕੱਪਣ ਜੋਧੇ ਸਿਰਾਂ ਨੂੰ ਸੀ ਲੈ ਗਏ। ਟੁੱਟ ਕੇ ਜਮਾਨ ਸਾਡੇ ਬਾਰਡਰਾਂ ਨੂੰ ਪੈ ਗਏ, ਬੰਨ ਕੇ ਕਫਨ ਜੋਧੇ ਸਿਰਾਂ ਨੂੰ ਸੀ ਲੈ ਗਏ। ਦੀਪ ਸਿੱਧੂ ਉਹਨਾਂ ਉੱਥੇ ਯਾਦ ਕਰਿਆ, ਦੀਪ ਸਿੱਧੂ ਉਹਨਾਂ ਉੱਥੇ ਯਾਦ ਕਰਿਆ, ਓਏ ਕੌਮੀ ਯੋਧਿਆ ਤੈਂ ਮੁੜ ਕੇ ਨਹੀਂ ਲੱਭਣਾ, ਓਏ ਕੌਮੀ ਯੋਧਿਆ ਤੈਂ ਮੁੜ ਕੇ ਨਹੀਂ ਲੱਭਣਾ। ਸਾਰਿਆਂ ਨੂੰ ਇਕੱਠੇ ਹੋ ਕੇ ਪਊਗਾ ਲੜਨਾ, ਇਹ ਬੇਤਾਲਾ ਢੋਲ ਜਾਣੀ ਵੱਜਣਾ। ਉਹ ਸਾਰਿਆਂ ਨੂੰ ਇਕੱਠੇ ਹੋ ਕੇ ਪੈਣਾ ਲੜਨਾ, ਇਹ ਬੇਤਾਲਾ ਢੋਲ ਜਾਣੀ ਵੱਜਣਾ। ਉਹ ਸੋਡਾ ਕੱਲਿਆਂ ਦਾ ਢੋਲ ਜਾਣੀ ਵੱਜਣਾ। ਇਹ ਲਿਖਿਆ ਗਾਣਾ ਜੀ।
ਬਿਲਕੁਲ ਬਿਲਕੁਲ। ਹੁਣ ਤਾਂ ਖੈਰ ਜਿਹੜੇ ਨੇ ਲੀਡਰ ਉਹ ਜਗਜੀਤ ਸਿੰਘ ਡੱਲੇਵਾਲ ਦੀ ਸਾਰ ਲੈਣ ਦੇ ਲਈ ਪਹੁੰਚਣੇ ਸ਼ੁਰੂ ਹੋ ਚੁੱਕੇ। ਅੱਜ ਵੀ ਕਈ ਲੀਡਰ ਜਿਹੜੇ ਨੇ ਪਹੁੰਚੇ ਨੇ।
ਦੇਖੋ ਇਹਨੂੰ ਚਾਲੂ ਜਿਹੜੇ ਲੀਡਰ ਆ ਗਏ ਦੇਖੋ, ਉਹਨਾਂ ਤੇ ਸਾਨੂੰ ਕੋਈ ਗੁੱਸਾ ਨਹੀਂ, ਉਹ ਸਾਡੇ ਨੇ, ਸਾਨੂੰ ਕੋਈ ਗਿਲਾ ਨਹੀਂ। ਦੇਖੋ ਮੈਂ ਸਹੀ ਗੱਲ ਕਹਿਣਾ ਜੀ। ਹਾਂ, ਜਿਹੜੇ ਨਹੀਂ ਆਉਣਗੇ, ਜੇ ਭੋਗ ਤੇ ਆ ਗਏ ਉਹ ਸਮ ਸੋਚ ਕੇ ਆਉਣ, ਇੰਨਾ ਧਿਆਨ ਰੱਖ ਲੈਣ, ਮੈਂ ਇਕੱਲਾ ਹੀ ਵਾਧੂ ਆਂਗਾ।
ਇੱਕ ਗੱਲ ਜ਼ਰੂਰ,
ਮੈਂ ਕੱਪੜੇ ਪਾੜੂੰਗਾ ਉਹਨਾਂ ਦੇ, ਸਟੇਜ ਤੋਂ ਥੱਲੇ ਲਾਉਂਗਾ ਉਹਨਾਂ ਨੂੰ, ਮੈਂ ਕਿ ਨਹੀਂ ਫੜਨ ਦਿੰਦਾ ਹੈਗਾ।
ਇੱਕ ਗੱਲ ਹੋਰ ਹੈ, ਇੱਕ ਗੱਲ ਹੋਰ, ਜਿਹੜੇ ਹੁਣ ਆਏ ਨੇ ਅਠਾਰ੍ਹਵੇਂ ਦਿਨ ਦੇ ਵਿੱਚ ਜਦੋਂ ਮਰਨ ਵਰਤ ਪਹੁੰਚਿਆ ਉਦੋਂ ਆਏ, ਪਹਿਲਾਂ ਸਾਰ ਨਹੀਂ ਲਈ, ਪਹਿਲਾਂ ਨਜ਼ਰ ਨਹੀਂ ਸੀ ਆਇਆ, ਆਉਣਾ ਨਹੀਂ ਸੀ ਚਾਹੁੰਦੇ, ਹੁਣ ਮਜਬੂਰੀ ਬਣ ਗਈ ਕਿਉਂਕਿ ਇਕੱਠ ਵਧਣਾ ਸ਼ੁਰੂ ਹੋ ਗਿਆ।
ਚਲੋ ਦੇਖੋ, ਅਸੀਂ ਇਹ ਗੱਲ ਤਾਂ ਨਹੀਂ ਉਹ ਕਰਦੇ, ਜਿਹੜਾ ਸਾਡੇ 'ਚ ਆ ਗਿਆ ਅੱਜ ਕੋਈ ਗੱਲ ਨਹੀਂ, ਉਹ ਤਾਂ ਆ ਰਿਹਾ ਹੈਗਾ, ਉਹ ਉਹਦੇ ਸਾਨੂੰ ਕੋਈ ਗੁੱਸਾ ਨਹੀਂ ਹੈਗਾ। ਜਿਹੜਾ ਸਾਡੇ ਨਾਲ ਖੜ ਗਿਆ ਆ ਕੇ, ਸਾਡੇ ਨਾਲ ਤੁਰਨ ਨੂੰ ਵੀ ਤਿਆਰ ਆ, ਚੱਲ ਸਾਡੇ 'ਚ ਖੜ ਗਿਆ ਆ ਕੇ, ਹਾਅ ਦਾ ਨਾਰਾ ਮਾਰਿਆ, ਦੁੱਖ ਸੁੱਖ ਕੀਤਾ, ਡੱਲੇਵਾਲ ਸਾਹਿਬ ਨਾਲ ਆਉਂਦੇ ਨੇ ਪਤਾ ਲੈਣ, ਉਹਨਾਂ ਤੇ ਸਾਨੂੰ ਦੇਖੋ ਕੋਈ ਗੁੱਸਾ ਨਹੀਂ। ਜਿਹੜੀ ਜਥੇਬੰਦੀ ਆਊਗੀ ਨਹੀਂ ਦੇਖੋ ਉਹਦੇ ਦਾ ਫਿਰ ਸਾਨੂੰ ਗੁੱਸਾ ਹੋਊਗਾ ਨਾ ਫਿਰ। ਹਾਂਜੀ ਹਾਂ, ਇਹ ਗੱਲ
ਬਿਲਕੁਲ, ਤਾਂ ਵਾਕਈ ਹੀ ਜਿਹੜਾ ਆ ਕਹਿੰਦਾ ਸਾਰਿਆਂ ਨੂੰ ਇਕੱਠੇ ਹੋ ਕੇ ਪੈਣਾ ਲੜਨਾ, ਬੇਤਾਲਾ ਢੋਲ ਨਹੀਂ ਵੱਜਣਾ। ਵਾਕਈ ਹੀ ਜਦੋਂ ਏਕਾ ਤੇ ਸਬਰ ਹੁੰਦਾ ਤਾਂ ਵੱਡੀ ਜਿੱਤ ਉਦੋਂ ਹੀ ਹੁੰਦੀ ਆ। ਜਦੋਂ ਤੁਸੀਂ ਅਲੱਗ-ਅਲੱਗ ਹੁੰਦੇ ਹੋ ਤਾਂ ਦੂਜਿਆਂ ਨੂੰ ਜੋ ਜਿਨ੍ਹਾਂ ਦੇ ਖਿਲਾਫ ਤੁਹਾਡਾ ਮੋਰਚਾ ਉਹਨਾਂ ਨੂੰ ਵੀ ਮੌਕਾ ਮਿਲ ਜਾਂਦਾ, ਤਾਰ ਪਿੱਡੋ ਕਰਨ ਦੀ ਕੋਸ਼ਿਸ਼ਾਂ ਜ਼ਰੂਰ ਹੁੰਦੀਆਂ ਨੇ ਜਿਵੇਂ ਪਹਿਲਾਂ ਹੋਈਆਂ।
ਇੱਕ ਗੱਲ ਕਹਿਣਾ ਦਾਅਵੇ ਨਾਲ, ਹੁਣ ਜਿਹੜੀਆਂ ਜਥੇਬੰਦੀਆਂ ਸਾਡੇ ਨਾਲ ਨਹੀਂ ਆਈਆਂ ਜਾਂ ਤਾਂ ਫਿਰ ਹੁਣ ਹੁਣ ਆ ਜਾਣ ਉਹ, ਅੱਜ ਕੱਲ੍ਹ 'ਚ ਟਾਈਮ ਆਗਾ ਹੁਣ। ਕਿਉਂ ਡੱਲੇਵਾਲ ਸਾਹਿਬ ਦੀ ਵੀ ਹਾਲਤ ਬਹੁਤ ਖਰਾਬ ਹੋ ਚੁੱਕੀ ਹੈਗੀ, ਸਾਨੂੰ ਵੀ ਇਸ ਗੱਲ ਦਾ ਗਿਲਾ ਗੁੱਸਾ। ਅਸੀਂ ਨੌਂ ਮਹੀਨੇ ਹੋ ਗਏ ਜੀ ਇੱਥੇ ਰੁਲਦਿਆਂ ਨੂੰ, ਦਸ ਮਹੀਨੇ ਹੋ ਗਏ ਮੰਨ ਕੇ ਚੱਲੋ। ਜੇ ਤਾਂ ਹੁਣ ਆਉਂਦੇ ਨੇ ਆ ਜਾਣ ਇੱਕ ਦੋ ਦਿਨਾਂ 'ਚ, ਮੰਨ ਕੇ ਚੱਲੋ ਵੀ ਅੱਜ ਹਾਲਤ ਵੀ ਖਰਾਬ ਡੱਲੇਵਾਲ ਸਾਹਿਬ ਦੀ। ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਰਿਹਾ ਹੈਗਾ, ਉਨੀ ਕੀ ਗੱਲ ਹੋ ਰਹੀ ਹੈਗੀ, ਉਹਦੇ ਭੋਗ ਤੇ ਆਉਣਗੇ, ਇਹ ਮਾਈਕ ਫੜਨਗੇ, ਅਸੀਂ ਮਾਈਕ ਨਹੀਂ ਮੈਂ ਇਹਨਾਂ ਨੂੰ ਫੜਨ ਦੇਣਾ, ਤੇ ਮੈਂ ਸਟੇਜ ਤੋਂ ਝੁੱਗਾ ਫੜ ਕੇ।
ਬਿਲਕੁਲ, ਤੁਸੀਂ ਤੁਸੀਂ ਅਕਸਰ ਅੰਦੋਲਨ ਦੇ ਬਾਰੇ, ਅੰਦੋਲਨ ਦੇ ਵਿੱਚ ਜਿਹੜੇ ਲੀਡਰ ਨੇ ਵਿਚਰੇ ਨੇ ਉਹਨਾਂ ਤੇ ਗੀਤ ਲਿਖਦੇ ਹੋ, ਹੁਣ ਕੋਈ ਗੀਤ ਲਿਖਿਆ ਕਿਸੇ ਲੀਡਰ ਤੇ?
ਪਰ ਲਿਖਿਆ ਹੈ ਮੇਰਾ ਗੀਤ, ਹਾਂਜੀ ਲਿਖਿਆ ਹੈ ਮੇਰਾ ਗੀਤ, ਮੇਰਾ ਗੀਤ ਲਿਖਿਆ ਆਇਆ, ਉਹ ਗੀਤ ਲਿਖਿਆ ਆਇਆ। ਜਦੋਂ ਇਹ ਟਰੈਲੀਆਂ ਲੈ ਕੇ ਜਾਂਦੇ ਤੇ ਦਿੱਲੀ ਨੂੰ ਛੇ ਛੇ ਮਹੀਨਿਆਂ ਦਾ ਰਾਸ਼ਨ ਕਰਕੇ ਇਕੱਠਾ, ਹੁਣ ਮੋਕ ਕਿਉਂ ਮਾਰਦੇ ਨੇ ਫਿਰ ਪਿੱਛੇ ਨੂੰ ਆਉਣਗਾ ਸਾਡੇ ਨਾਲ, ਫਿਰ ਇਹਨਾਂ ਦੇ ਛਿੱਤਰ ਲਾਵਾਂਗੇ ਅਸੀਂ, ਫਿਰ ਕੋਈ ਲੋੜ ਨਹੀਂ ਹੈਗੀ ਆਉਣ ਦੀ। ਆਉਣ ਤਾਂ ਹੁਣ ਸਾਡੇ ਨਾਲ, ਹੁਣ ਮੌਕਾ ਹੁਣ ਸਾਡੇ ਨਾਲ ਆਉਣ ਇਹ ਜਥੇਬੰਦੀਆਂ ਸਾਡੇ ਨਾਲ ਜਾਣ ਬਾਰਡਰ ਜਾਵਾਂਗੇ, ਜਾਂ ਜਾਊ ਆਪਣਾ ਜਥਾ ਜੀ, ਕੋਈ ਚੱਕਰ ਨਹੀਂ। ਕੁਛ ਮਰਜ਼ੀ ਕਰਨ, ਭਾਵੇਂ ਗੋਲੀਆਂ ਮਾਰਨ, ਗੋਲੇ ਮਾਰਨ, ਅਸੀਂ ਤਾਂ ਜਾਣ ਕੇ ਜਾਊਗੀ ਜਾਊਗਾ ਆਪਣਾ ਜਥਾ, ਅਸੀਂ ਮਰਨ ਨੂੰ ਤਿਆਰ ਹਾਂ ਜੀ, ਮਰਨ ਜੀ ਬੜੇ ਤਾਂ ਹੀ ਨਾ ਉਹ ਰੱਖਿਆ ਨਾ। ਛੇ ਛੇ ਮਹੀਨਿਆਂ ਦਾ ਰਾਸ਼ਨ ਹੋਏ ਕਰਕੇ ਤੁਰ ਪਏ ਟਰੈਲੀਆਂ ਨੂੰ ਦਿੱਲੀ ਵੱਲ ਭਰ ਕੇ, ਛੇ ਛੇ ਮਹੀਨਿਆਂ ਦਾ ਰਾਸ਼ਨ ਹੋਏ ਕਰਕੇ ਤੁਰ ਪਏ ਟਰੈਲੀਆਂ ਨੂੰ ਦਿੱਲੀ ਵੱਲ। ਹਾਂ, ਜਿਹੜੇ ਨਹੀਂ ਆਉਣਗੇ, ਜੇ ਭੋਗ ਤੇ ਆ ਗਏ ਉਹ ਸਮ ਸੋਚ ਕੇ ਆਉਣ। ਇਹਨਾਂ।